ਸੋਚਦਾ ਤਾਂ ਹੋਣਾ ਏ ਕਿਤੇ ਕੱਲਾ ਖੜ੍ਹ ਕੇ, ਮਿਲਿਆ ਏ ਕੀ ਮੈਨੂੰ ਨਾਲ ਉਹਦੇ ਲੜ ਕੇ। ਸੋਚਦਾ ਤਾਂ ਹੋਣਾ ਏ ਕਿਤੇ ਕੱਲਾ ਖੜ੍ਹ ਕੇ, ਮਿਲਿਆ ਏ ਕੀ ਮੈਨੂੰ ਨਾਲ ਉਹਦੇ ਲੜ ਕੇ, ਮਿਲਿਆ ਏ ਕੀ ਮੈਨੂੰ ਨਾਲ ਉਹਦੇ ਲੜ ਕੇ। ਸ਼ੱਕ ਸ਼ੱਕ ਵਿੱਚ ਮੈਂ ਤਾਂ ਯਾਰ ਗਵਾਇਆ ਏ, ਚਲਾ ਗਿਆ ਕਿੱਥੇ ਵਾਪਸ ਨਾ ਆਇਆ ਏ। ਸ਼ੱਕ ਸ਼ੱਕ ਵਿੱਚ ਮੈਂ ਤਾਂ ਯਾਰ ਗਵਾਇਆ ਏ, ਚਲਾ ਗਿਆ ਕਿੱਥੇ ਵਾਪਸ ਨਾ ਆਇਆ ਏ। ਚੰਗਾ ਨੀਓ ਕੀਤਾ ਕਿਸੇ ਗੱਲੋਂ ਅੜ ਕੇ, ਚੰਗਾ ਨੀਓ ਕੀਤਾ ਕਿਸੇ ਗੱਲੋਂ ਅੜ ਕੇ। ਸੋਚਦਾ ਤਾਂ ਹੋਣਾ ਏ ਕਿਤੇ ਕੱਲਾ ਖੜ੍ਹ ਕੇ, ਸੋਚਦਾ ਤਾਂ ਹੋਣਾ ਏ ਕਿਤੇ ਕੱਲਾ ਖੜ੍ਹ ਕੇ। ਮਿਲਿਆ ਏ ਕੀ ਮੈਨੂੰ ਨਾਲ ਉਹਦੇ ਲੜ ਕੇ, ਮਿਲਿਆ ਏ ਕੀ ਮੈਨੂੰ ਨਾਲ ਉਹਦੇ ਲੜ ਕੇ। ਉਹਦੀ ਕਿਸੇ ਗੱਲ ਦਾ ਬੁਰਾ ਨਾ ਮਨਾਇਆ ਏ, ਉਹਦੀ ਕਿਸੇ ਗੱਲ ਦਾ ਬੁਰਾ ਨਾ ਮਨਾਇਆ ਏ, ਉਹਦੀ ਕਿਸੇ ਗੱਲ ਦਾ ਬੁਰਾ ਨਾ ਮਨਾਇਆ ਏ। ਰੱਜ ਕੇ ਹਸਾਇਆ ਚਾਹੇ ਰੱਜ ਕੇ ਸਤਾਇਆ ਏ। ਸੁਣੀ ਨਾ ਗੱਲ ਕੋਈ ਗਿਆ ਕਿਉਂ ਸੜ ਕੇ, ਸੁਣੀ ਨਾ ਗੱਲ ਕੋਈ ਗਿਆ ਕਿਉਂ ਸੜ ਕੇ। ਸੋਚਦਾ ਤਾਂ ਹੋਣਾ ਏ ਕਿਤੇ ਕੱਲਾ ਖੜ੍ਹ ਕੇ, ਸੋਚਦਾ ਤਾਂ ਹੋਣਾ ਏ ਕਿਤੇ ਕੱਲਾ ਖੜ੍ਹ ਕੇ। ਮਿਲਿਆ ਏ ਕੀ ਮੈਨੂੰ ਨਾਲ ਉਹਦੇ ਲੜ ਕੇ। ਜਦੋਂ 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 ਮੇਰਾ ਫੋਨ ਬਿਜੀ ਰਹਿੰਦਾ ਸੀ, ਜਦੋਂ ਜਦੋਂ ਫੋਨ ਮੇਰਾ ਬਿਜੀ ਜਿਹਾ ਰਹਿੰਦਾ ਸੀ, ਜਦੋਂ ਜਦੋਂ ਫੋਨ ਮੇਰਾ ਬਿਜੀ ਜਿਹਾ ਰਹਿੰਦਾ ਸੀ, ਜਦੋਂ ਜਦੋਂ ਮੇਰਾ ਫੋਨ ਬਿਜੀ ਜਿਹਾ ਰਹਿੰਦਾ ਸੀ। ਐਸੀਆਂ ਗੱਲਾਂ 'ਤੇ ਉਹ ਖਿਝੀ ਜਿਹਾ ਰਹਿੰਦਾ ਸੀ, ਐਸੀਆਂ ਗੱਲਾਂ 'ਤੇ ਉਹ ਖਿਝੀ ਜਿਹਾ ਰਹਿੰਦਾ ਸੀ। ਬੋਲਿਆ ਸੀ ਮੰਦਾ ਮੈਨੂੰ ਹੋਟਲ ਹਰਮਨ ਵੜ ਕੇ, ਬੋਲਿਆ ਸੀ ਮੈਨੂੰ ਹਰਮਨ ਹੋਟਲ ਵੜ ਕੇ, ਸੋਚਦਾ ਤਾਂ ਹੋਣਾ ਏ ਕਿਤੇ ਕੱਲਾ ਖੜ੍ਹ ਕੇ, ਸੋਚਦਾ ਤਾਂ ਹੋਣਾ ਏ ਕਿਤੇ ਕੱਲਾ ਖੜ੍ਹ ਕੇ। ਸਮਝੀ ਨਾ ਕਦੇ ਉਸ ਮਜਬੂਰੀ ਸੰਗਰੂਰ ਦੀ, ਸਮਝੀ ਨਾ ਕਦੇ ਉਸ ਮਜਬੂਰੀ ਸੰਗਰੂਰ ਦੀ। ਸਮਝੀ ਨਾ, ਸਮਝੀ ਨਾ, ਸਮਝੀ ਨਾ, ਸਮਝੀ ਨਾ ਕਦੇ ਉਸ ਮਜਬੂਰੀ ਸੰਗਰੂਰ ਦੀ। ਕਿਹੜੀ ਗੱਲੋਂ ਰੱਖੀ ਏ ਦੂਰੀ ਸੰਗਰੂਰ ਦੀ, ਕਿਹੜੀ ਗੱਲੋਂ ਰੱਖੀ ਏ ਦੂਰੀ ਸੰਗਰੂਰ ਦੀ। ਮੈਰਿਜ ਕਰਾਉਣੀ ਸੀ ਚੋਖਾ ਪੜ੍ਹ ਕੇ, ਸੋਚਦਾ ਤਾਂ ਹੋਣਾ ਏ ਕਿਤੇ ਕੱਲਾ ਖੜ੍ਹ ਕੇ, ਸੋਚਦਾ ਤਾਂ ਹੋਣਾ ਏ ਕਿਤੇ ਕੱਲਾ ਖੜ੍ਹ ਕੇ, ਸੋਚਦਾ ਤਾਂ ਹੋਣਾ ਏ ਕਿਤੇ ਕੱਲਾ ਖੜ੍ਹ ਕੇ।